ਕੱਲ੍ਹ ਮਾਲਵੇ ਦੀ ਵੀਡੀਓ 'ਚ ਕਿਸੇ ਨੇ ਪੁੱਛਿਆ ਵੀ puadh ਕਿੱਥੋਂ ਹੈ। ਦੇਖੋ, puadh ਜਿਹੜਾ ਹੈ punjabi ਦੇ ਦੋ ਸ਼ਬਦਾਂ ਤੋਂ ਬਣਿਆ, ਪੂਰਬੀ ਤੇ ਅੱਧਾ, ਯਾਨੀ ਕਿ punjab ਦਾ ਪੂਰਬੀ ਅੱਧਾ ਹਿੱਸਾ। ਲੇਕਿਨ ਇਹ ਇਸ punjab ਦਾ ਪੂਰਬੀ ਅੱਧਾ ਹਿੱਸਾ ਨਹੀਂ ਹੈ, ਇਹ ਉਸ punjab ਦਾ ਪੂਰਬੀ ਅੱਧਾ ਹਿੱਸਾ ਸੀਗਾ ਜਿਹੜਾ ਕਿ punjab ਦੀ ਵੰਡ ਤੋਂ ਪਹਿਲਾਂ, ਯਾਨੀ ਕਿ ਜਦੋਂ ਹਿਮਾਚਲ, ਹਰਿਆਣਾ ਤੇ punjab ਇਕੱਠੇ ਸੀ। ਸੋ ਅੱਜ ਦੀ ਡੇਟ ਦੇ ਵਿੱਚ ਅਗਰ ਅਸੀਂ ਆਪਣੇ punjab ਦੀ ਗੱਲ ਕਰੀਏ ਤਾਂ ਇਹਦੇ ਵਿੱਚ punjab ਦੇ ਪੂਰਬੀ ਹਿੱਸੇ ਦੇ ਕੁਝ ਜ਼ਿਲ੍ਹਿਆਂ ਦੇ ਅੱਗੋਂ ਫਿਰ ਕੁਝ ਹਿੱਸੇ, ਜਿੱਦਾਂ ਕਿ ਰੋਪੜ ਦਾ ਕੁਝ ਹਿੱਸਾ, ਮੋਹਾਲੀ ਦਾ ਕੁਝ ਹਿੱਸਾ, ਫਤਿਹਗੜ੍ਹ ਸਾਹਿਬ ਦਾ ਕੁਝ ਹਿੱਸਾ, ਪਟਿਆਲੇ ਦਾ ਕੁਝ ਹਿੱਸਾ, ਚੰਡੀਗੜ੍ਹ ਦਾ ਕੁਝ ਹਿੱਸਾ ਜਿਹੜਾ ਆ ਉਹ puadh reason ਦੇ ਵਿੱਚ ਆਉਂਦੇ ਆ। ਇਸੇ ਤਰ੍ਹਾਂ ਹੀ ਹਰਿਆਣੇ ਦੀ ਗੱਲ ਕਰੀਏ ਤੇ ਪੰਚਕੂਲੇ ਦਾ ਕੁਝ ਹਿੱਸਾ, ਯਮੁਨਾ ਨਗਰ ਦਾ, ਕਰਨਾਲ ਦਾ, ਕੈਥਲ ਦਾ ਕੁਝ ਕੁਝ ਹਿੱਸਾ ਜਿਹੜਾ ਆ puadh ਖੇਤਰ ਦੇ ਵਿੱਚ ਆਉਂਦੇ ਆ। ਤੇ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤੇ ਸਰਮੌਰ, ਸੋਲਨ, ਨਾਲਾਗੜ੍ਹ, ਬੱਦੀ, ਇਹ ਕੁਝ ਖੇਤਰ ਨੇ ਜਿਹੜੇ ਕਿ puadh reason ਦੇ ਵਿੱਚ ਆਉਂਦੇ ਆ। ਸੋ ਇਸੇ ਕਰਕੇ ਹੀ punjab ਦੇ ਵਿੱਚ puadh ਨੂੰ ਐਜ਼ ਇੱਕ ਡਿਫਰੈਂਟ ਜਿਹੜਾ ਰੀਜਨ ਆ ਉਹਦੀ ਡਿਸਟਿੰਕਸ਼ਨ ਨਹੀਂ ਦਿੱਤੀ ਗਈ ਤੇ ਅੱਜ ਦੀ ਡੇਟ ਦੇ ਵਿੱਚ ਇਹ ਸਿਰਫ ਇੱਕ ਡਿਸਟਿੰਕਟ ਕਲਚਰ ਬਣ ਕੇ ਰਹਿ ਗਿਆ ਤੇ ਇੱਕ ਉਪਭਾਸ਼ਾ ਹੀ ਬਣ ਕੇ ਜਿਹੜੀ ਹੈ ਰਹਿ ਗਈ ਹੈ। ਮੋਟਾ-ਮੋਟਾ ਦੇਖੀਏ ਤੇ ਜਿਹੜਾ ਖੇਤਰ ਆ ਇਹ ਪੈਂਦਾ ਆ ਸਤਲੁਜ ਦਰਿਆ ਦੀ ਗੱਲ ਕਰੀਏ ਤੇ ਉੱਤਰ ਵੱਲ ਤੇ ਦੱਖਣ ਵੱਲ ਘੱਗਰ ਦਰਿਆ ਜਿਹੜਾ ਆ ਇਹ ਪੈਂਦਾ ਆ, ਤੇ ਇਹਨਾਂ ਦੋਵਾਂ ਦਰਿਆਵਾਂ ਦੇ ਵਿਚਲਾ ਖੇਤਰ ਹੀ ਜਿਹੜਾ ਆ puadh ਖੇਤਰ ਹੈ।